ਤੋ ਪਹਿਲਾਂ ਤਾਂ ਸਾਲਿਆਂ ਨੂੰ ਪਿਆਰ ਪਈ ਸਾਸ਼ੀ ਕਾਲ ਜਿਵੇਂ ਕਿ ਆਪਾਂ ਦੇਖਦੇ ਆ ਕਿ ਸਾਡੀ ਇੰਡਸਟਰੀ ਡਵੈਲਪ ਕਰਦੀ ਪਈ ਆ ਉਹਦੇ ਨਾਲ ਨਾਲ ਕੀ ਆ ਸਾਡਾ এনवायरमेंटਰੀ ਇਫੈਕਟ ਹੋ ਰਿਹਾ ਆ ਪੋਲੂਸ਼ਨ ਵੀ ਅੱਜ ਦੀ ਟੇਟ ਦੇ ਵਿੱਚ ਕਾਫੀ ਜ਼ਿਆਦਾ ਇਨਕਰੀਸ ਹੋ ਗਿਆ ਆ ਐਂਡ ਇਹਦੇ ਨਾਲ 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 ਆਪਾਂ ਕੀ ਦੇਖਿਆ ਕਿ ਗ੍ਰੀਨਰੀ ਜਿਹਨਾਂ ਪਲਾਂਟ ਸਾਡੇ ਲੱਗੇ ਛਗੇ ਖਤਮ ਹੋ ਰਹੇ ਆ ਤੁਹਾਡਾ ਜਿਹੜਾ ਮੇਨ ਮੋਟਿਵ ਇਹੀ ਹੈਗਾ ਕਿ ਆਪਾਂ ਆਪਣੇ এনवायरमेंट ਨੂੰ ਬਚਾਉਣ ਦੇ ਵਿੱਚ ਇੱਕ ਸਟੈਪ ਅੱਗੇ ਫੋਰਵਰਡ ਲਈਏ ਐਂਡ ਅਸੀਂ ਆਪਣੇ ਸਾਰੇ ਸਟੂਡੈਂਟਸ ਨੂੰ ਇਸ ਵਨ ਮਹਤਸਬ ਤੇ ਇੱਕ ਇੱਕ ਪਲਾਂਟ ਜਿਹੜਾ ਵਾਹੀ ਡੋਨੇਟ ਕੀਤਾ ਸਟੂਡੈਂਟਸ ਨੇ ਹੀ ਬੋਲਿਆ ਕਿ ਤੁਸੀਂ ਆ ਪਲਾਂਟ ਆਪਣੇ ਘਰ ਜਾ ਕੇ ਪਲਾਂਟ ਕਰਨਾ ਹੈ ਐਂਡ ਇੱਕ ਐਹੋ ਜੀ ਜਗ੍ਹਾ ਦੇ ਉੱਤੇ ਪਲਾਂਟ ਕਰਨਾ ਵਾ ਜਿੱਥੇ ਉਹ ਜਿਹੜਾ ਵਾ ਪੌਦਾ ਜਿਹੜਾ ਉਹ ਗਰੋ ਕਰ ਸਕੇ ਉਹਨੂੰ ਕੋਈ ਇਫੈਕਟ ਨਾ ਹੋਏ ਤਾਂ ਕਿ ਜਿਹੜਾ ਸਾਡਾ এনवायरमेंट ਆ ਉਹ ਬਚ ਸਕੇ ਐਂਡ ਜਿਹੜਾ ਪੋਲੂਸ਼ਨ ਆ ਉਹ ਵੀ ਥੋੜਾ ਡਿਕਰੀਸ ਹੋ ਸਕੇ ਮੈਂ ਬਾਕੀ ਸਾਰਿਆਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਸਾਲ ਦੇ ਵਿੱਚ ਦੋ ਪਲਾਂਟਸ ਜ਼ਰੂਰ ਪਲਾਂਟ ਕਰਨੇ ਚਾਹੀਦੇ ਆ ਜਾਂ ਕੋਈ ਸਪੈਸ਼ਲ ਓਕੇਜਨ ਹੋ ਗਿਆ ਜਿਦਾ ਤੁਹਾਡਾ ਬਰਥਡੇ ਆ ਅਨਿਵਰਸਰੀ ਆ ਤੁਹਾਨੂੰ ਪਲਾਂਟ ਜ਼ਰੂਰ ਲਗਾਉਣੇ ਚਾਹੀਦੇ ਆ ਤਾਂ ਕਿ ਜਿਹੜਾ ਸਾਡੀ ਅਪਕਮਿੰਗ ਜਨਰੇਸ਼ਨ ਆ ਜਾਂ ਸਾਡਾ ਔਨਰ ਟਾਈਮ ਆ ਉਹ ਥੋੜਾ ਸਿਕਿਓਰ ਹੋ ਸਕੇ ਸਾਡੀ এনवायरमेंट ਬਚ ਕਰਕੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਾਂ ਸਟੂਡੈਂਟਸ ਜਿਹੜੇ ਪਲਾਂਟਸ ਤੋਂ ਕਿੰਨੇ ਪੌਦੇ ਬਰਥਡੇ ਦੇ ਬੱਚਿਆਂ ਦਾ ਕਿਵੇਂ ਦਾ ਰਿਐਕ ਪਾ 180 ਤੋਂ ਉੱਤੇ ਜਿਹੜੇ ਜ਼ਿਆਦਾ ਪੋਜੇ ਅੱਜ ਬੱਚਨ ਵੰਡੇ ਐਂ ਸਾਰੇ ਬੱਚੇ ਕਾਫੀ ਜ਼ਿਆਦਾ ਵਧੀਆ ਸਾਰਿਆਂ ਨੂੰ ਲੱਗਾ ਕਿ ਐਂ ਸਾਰਿਆਂ ਨੇ ਬਹੁਤ ਜ਼ਿਆਦਾ ਕਿਹਾ ਕਿ ਹਾਂ ਕਿ ਇਸ ਚੀਜ਼ ਦੀ ਵੀ ਕਾਫੀ ਜ਼ਿਆਦਾ ਨੀਡ ਹੀ ਕਿ ਸਾਰੇ ਬੱਚੇ ਕੀ ਕਹਿੰਦੇ ਕਿ ਆਪਾਂ ਸੋਚਦੇ ਆ ਕਿ ਹਾਂ ਕਿ ਆਪਾਂ ਕੋਈ ਇਹੋ ਜਿਹਾ ਚੀਜ਼ ਕਰੀਏ ਲੇਕਿਨ ਬੱਚੇ ਕਾਨੇ ਪੇ ਤੇ ਉਹਨਾਂ ਨੇ ਹਾਡੇ ਐ ਜਿਹੜਾ ਸਟੈਪ ਆਪਾਂ ਦੇ ਉਹਨਾਂ ਨੂੰ ਕਾਫੀ ਅਪਰੀਸ਼ੀਏਟ ਕੀਤਾ ਐਂ ਸਾਰਿਆਂ ਨੇ ਕਹਾ ਜਾਕਿਓ ਪਲਾਂਟਸ ਨੂੰ ਪਲਾਂਟਰੀ ਕੀਤਾ ਐਂ ਸਾਨੂੰ ਫੋਟੋਗ੍ਰਾਫੀ ਵੀ ਜेन ਉਹਨਾਂ ਨੇ ਕਿਹਾ ਕਿ ਆਪਾਂ ਇਹ ਪਲਾਂਟ ਦੀ ਪੂਰੀ ਜਿਹੜੀ ਅੱਗੇ ਉਹਨੂੰ ਵੱਧਣ ਫੁੱਲਣ ਦੇ ਵਿੱਚ